ਆਓ ਸੁਣੀਏ Zubair Ahmed ਦੀ ਕਹਾਣੀ Chah Di Lod Tan Nahi Si। Motorcycle ਦੀ ਪਿਛਲੀ ਬੱਤੀ ਕਈ ਦਿਨਾਂ ਤੋਂ ਟੁੱਟੀ ਸੀ। ਰੋਜ਼ ਸੋਚਦਾ ਅੱਜ ਲਵਾ ਲੈਸਾਂ, ਰਾਤ ਵੇਲੇ ਤਾਂ ਟੁੱਟੀ ਬੱਤੀ ਠੀਕ ਨਹੀਂ। ਸ਼ਹਿਰ ਵਿੱਚੋਂ ਲੰਘਦੇ ਇੱਕ ਥਾਂ ਮੋਟਰਸਾਈਕਲਾਂ ਮੁਰੰਮਤ ਹੁੰਦੀਆਂ ਵੇਖ ਕੇ ਖਲੋ ਗਿਆ। ਇੱਕ ਨਿੱਕਾ ਮੁੰਡਾ ਨੱਸ ਕੇ ਕੋਲ ਆਇਆ ਤਾਂ ਪਿਛਲੀ ਟੁੱਟੀ ਬੱਤੀ ਵੱਲ ਮੈਂ ਸੈਨਤ ਕੀਤੀ। ਉਹ ਮੈਨੂੰ ਸਾਹਮਣੇ ਦੀ ਹੱਟੀ ਤੋਂ ਨਵੀਂ ਬੱਤੀ ਲੈਣ ਦਾ ਆਖ ਕੇ ਆਪ ਔਜ਼ਾਰਾਂ ਵਾਲੇ ਬਕਸੇ ਨੂੰ ਫਰੋਲਣ ਲੱਗ ਪਿਆ। ਨਾਲ ਹੀ ਇੱਕ ਸਪੇਅਰ ਪਾਰਟਸ ਦੀ ਹੱਟੀ ਜਿਹੀ ਸੀ। ਹੱਟੀ ਉੱਤੇ ਇੱਕ ਅੱਧਖੜ ਹਟਵਾਣੀਆ ਦੂਜੇ ਗਾਹਕਾਂ ਨੂੰ ਪੁਰਜ਼ੇ ਵਿਖਾਵੇ ਪਿਆ। ਜਦ ਗਾਹਕ ਕੋਈ ਸ਼ੈ ਮੰਗਦਾ, ਉਹ ਝੱਟ ਹੱਟੀ ਅੰਦਰ ਵੜ ਪੁਰਜ਼ੇ ਲਿਆ ਗਾਹਕ ਅੱਗੇ ਧਰ ਦਿੰਦਾ। ਨਾਲ ਭਾਅ ਵੀ ਦੱਸਦਾ ਜਾਂਦਾ ਤੇ ਨਾਲੋਂ ਨਾਲ ਪੁਰਜ਼ਿਆਂ ਦੇ ਅਸਲੀ ਜਾਂ ਇੱਕ ਨੰਬਰ ਤੇ ਦੋ ਨੰਬਰ ਹੋਵਣ ਦੀ ਵੀ ਦੱਸ ਪਾਉਂਦਾ ਜਾਂਦਾ। ਮੇਰੇ ਤੋਂ ਅਗਦੋਂ ਹੀ ਹੱਟੀ ਉੱਤੇ ਕੁਝ ਗਾਹਕ ਹੋਵਣ ਪਾਰੋਂ ਮੈਨੂੰ ਉਡੀਕਣਾ ਪਿਆ। ਚੋਖੇ ਰੁੱਝੇ ਹਟਵਾਣੀਏ ਨੇ ਮੇਰੇ ਉੱਥੇ ਹੋਵਣ ਦੀ ਹਾਜ਼ਰੀ ਆਪਣੀ ਇੱਕ ਖਾਸ ਸੈਨਤ ਰਾਹੀਂ ਪਾ ਦਿੱਤੀ, ਜਿਸ ਵਿੱਚ ਕੁਝ ਉਡੀਕਣ ਦਾ ਤਰਲਾ ਸੀ। ਮੈਂ ਬੇਮਹਿਸੂਸਿਆ ਖਲੋਤਾ ਉਡੀਕਦਾ ਆਪਣੀ ਬੇਧਿਆਨੀ ਵਿੱਚ ਉਹਨੂੰ ਗਾਹਕ ਭੁਗਤਾਂਦੇ ਨੂੰ ਤੱਕਦਾ ਰਿਹਾ। ਐਵੇਂ ਚੇਤੇ ਦੀਆਂ ਕੁਝ ਤਾਰਾਂ ਖੜਕੀਆਂ। ਕਾਲੀ ਮਿਰਚ, ਸਕੂਲ ਦਾ ਜਮਾਤੀ, ਪਰ ਮੈਥੋਂ ਪੱਕ ਨਾ ਹੋਵੇ ਇਹ ਉਹੀ ਏ ਜਾਂ ਕੋਈ ਹੋਰ। ਉਂਝੇ ਹੀ ਉਸ ਦਾ ਕਾਲਾ ਸ਼ਾਹ ਰੰਗ ਤੇ ਉਂਝੇ ਹੀ ਉਸ ਦੇ ਸਾਰੇ ਸੁਭਾਅ ਦੀ ਇੱਕ ਖਾਸ ਤ੍ਰਿਖਿਆਈ। ਮੈਂ ਧਿਆਨ ਕੀਤਾ ਭਈ ਕੰਮ ਕਰਦੇ ਮੁੰਡੇ ਉਸ ਨੂੰ ਸ਼ਾਹ ਸਾਹਿਬ ਸ਼ਾਹ ਸਾਹਿਬ ਆਖ ਕੇ ਸਦੀਂਦੇ ਪਏ ਹਨ। ਹੱਟੀ ਦਾ ਨਾਂ ਵੀ ਸ਼ਾਹ ਸਾਹਿਬ ਮਕੈਨਿਕ ਸ਼ਾਪ ਕਰਕੇ ਕੁਝ ਸੀ। ਹੁਣ ਮੈਂ ਬੱਤੀ ਲੈਣੀ ਭੁੱਲ ਕੇ ਇਹ ਉਡੀਕਾਂ ਭਈ ਗਾਹਕ ਕੁਝ ਘਟਣ ਤਾਂ ਆਪਣੇ ਭੁਲੇਖੇ ਜਾਂ ਪੱਕ ਕਿਸੇ ਇੱਕ ਗੱਲ ਉੱਤੇ ਅੱਪੜਾਂ। ਹੁਣ ਇੱਕ ਦੋ ਵਾਰ ਉਹਨੂੰ ਉਚੇਚੀ ਅਪਣੱਤ ਨਾਲ ਮੂੰਹ ਉੱਤੇ ਮਾੜਾ ਜਿਹਾ ਹਾਸਾ ਖਿੰਡਾ ਕੇ ਆਖਦਾ, ਸ਼ਾਹ ਸਾਹਿਬ ਕੀ ਹਾਲ ਏ? ਆਪਣੇ ਕੰਮੀਂ ਰੁੱਝਾ ਉਹ ਧਿਆਨ ਨਹੀਂ ਦਿੰਦਾ। ਅੱਛਾ, ਇਹ ਹੱਟੀ ਪਏ ਤੁਸੀਂ ਕਰਦੇ ਹੋ। ਪਰ ਉਹ ਮੇਰੇ ਵੱਲ ਵੇਖਦਾ ਹੀ ਨਹੀਂ ਤੇ ਇੱਥੋਂ ਹੀ ਮੈਂ ਉਤਾਵਲਾ ਹੁੰਦਾ ਹਾਂ। ਮੈਂ ਉਹਨੂੰ ਉਹਦੇ ਅੱਲ ਤੋਂ ਨਹੀਂ ਸੱਦਣਾ ਚਾਹੁੰਦਾ। ਆਰ ਮੇਰਾ ਵੀ ਇਹ ਵੇ ਕਿ ਜਿਵੇਂ ਮੈਂ ਉਹਨੂੰ ਸਿਆਣਿਆ ਏ, ਉਹ ਵੀ ਮੈਨੂੰ ਉਂਝ ਹੀ ਮੁਹਾਂਦਰੇ ਤੋਂ ਸਿਆਣ ਲਵੇ। ਵੇਖਾਂ ਪਈ ਕਿਵੇਂ ਸਿਆਣਦਾ ਏ, ਜਾਂ ਸਿਆਣਦਾ ਵੀ ਏ ਜਾਂ ਨਹੀਂ। ਮੇਰੇ ਵਾਰ-ਵਾਰ ਪੁੱਛਣ ਉੱਤੇ ਉਹ ਖਿੱਝ ਕੇ ਆਖਦਾ ਏ ਭਈ ਤੁਸਾਂ ਕਿਹੜੀ ਸ਼ੈ ਲੈਣੀ ਏ। ਮੈਨੂੰ ਲੱਗਦਾ ਏ ਉਹ ਇੱਧਰ ਆਉਣਾ ਹੀ ਨਹੀਂ ਚਾਹੁੰਦਾ, ਜਾਂ ਖੌਰੇ ਉਸ ਲਈ ਇਹ ਉਂਝ ਦਾ ਨਹੀਂ ਏ ਜਿਵੇਂ ਦਾ ਮੇਰੇ ਲਈ ਹੋਵੇ।
ਇਹ ਵੀ ਲੱਗਦਾ ਏ ਕਿ ਕਿਤੇ ਉਹਨੂੰ ਇਹ ਤਾਂ ਨਹੀਂ ਪਈ ਮੈਂ ਵਾਕਫ਼ੀ ਕੱਢ ਸ਼ੈ ਦਾ ਮੁੱਲ ਘੱਟ ਕਰਾਉਣਾ ਚਾਹੁੰਦਾ ਹਾਂ ਜਾਂ ਇਸ ਤਰ੍ਹਾਂ ਦੀ ਕੋਈ ਹੋਰ ਗੱਲ। ਪਰ ਜਾਪਦਾ ਇਵੇਂ ਹੀ ਏ ਕਿ ਉਹ ਸਿਆਣਨ ਜਾਂ ਸਿਆਣੇ ਜਾਵਣ ਦੇ ਭਾਰ ਹੇਠ ਆਉਣਾ ਹੀ ਨਹੀਂ ਚਾਹੁੰਦਾ ਤੇ ਵਰਤਾਰਾ ਉਸ ਦਾ ਇੰਜ ਏ ਭਈ ਮੈਂ ਸ਼ੈ ਲਵਾਂ ਤੇ ਖਿਸਕਾਂ, ਨਾਲੇ ਕਿਹੜੇ ਖਹਿੜੇ ਪੈ ਗਿਆ ਵਾਂ। ਪਰ ਮੈਨੂੰ ਤਾਂ ਇਹੋ ਗੱਲ ਅੜੀ ਹੋਈ ਏ ਕਿ ਇਹ ਮੇਰਾ ਉਹ ਜਮਾਤੀ ਏ ਜਾਂ ਕੋਈ ਹੋਰ। ਉਹਦੇ ਸਿਆਣਨ ਜਾਂ ਅਸਿਆਣਨ ਨਾਲ ਮੇਰੇ ਚੇਤੇ ਦਾ ਵਗ ਰੁਕਿਆ ਨਹੀਂ ਤੇ ਉੱਥੇ ਖਲੋਤੇ ਖਲੋਤੇ ਮੈਨੂੰ ਕਈ ਗੱਲਾਂ ਚੇਤੇ ਆਈਆਂ ਹਨ। ਇਹਦੀ ਇੱਕ ਭੈਣ ਅੱਲਾ ਲੋਕ ਹੁੰਦੀ ਸੀ। ਪਿਓ ਬਿਮਾਰ ਰਹਿੰਦਾ ਸੀ। ਇਹਦੀ ਵੱਡੀ ਭੈਣ ਮੇਰੀ ਭੈਣ ਦੀ ਸਹੇਲੀ ਸੀ ਤੇ ਉਹ ਸਾਡੇ ਘਰ ਆਉਂਦੀ ਜਾਂਦੀ ਹੁੰਦੀ ਸੀ ਤੇ ਸ਼ਾਮ ਨੂੰ ਮੈਂ ਉਹਨੂੰ ਘਰ ਛੱਡਣ ਜਾਂਦਾ ਸਾਂ। ਪਰ ਅਸਲ ਗੱਲ ਇਹ ਸੀ ਭਈ ਇਹਨੇ ਆਪਣੇ ਘਰ ਦੇ ਕੋਠੇ ਉੱਤੇ ਕਬੂਤਰ ਪਾਲੇ ਹੋਏ ਸਨ। ਅੱਜ ਤੋਂ ਵੀਹ ਪੰਜੀ ਵਰ੍ਹੇ ਪਹਿਲਾਂ ਇਹ ਸ਼ੌਕ ਚੋਖਾ ਹੁੰਦਾ ਸੀ ਲਾਹੌਰ ਸ਼ਹਿਰ ਵਿੱਚ। ਹੁਣ ਕੁਝ ਘਟ ਗਿਆ ਏ। ਖੌਰੇ ਲੋਕਾਂ ਕੋਲ ਐਨੀ ਵਿਹਲ ਹੀ ਨਹੀਂ ਰਹੀ। ਅੱਧੀ ਛੁੱਟੀ ਨੂੰ ਇਹਨੇ ਸਕੂਲੋਂ ਨੱਸ ਸਿੱਧੇ ਘਰ ਦੇ ਕੋਠੇ ਉੱਤੇ ਚੜ੍ਹ ਕੇ ਕਬੂਤਰਾਂ ਨੂੰ ਦਾਣਾ ਪਾਉਣਾ। ਅੱਧੇ ਘੰਟੇ ਦੀ ਅੱਧੀ ਛੁੱਟੀ ਹੋਣੀ, ਪੰਜ ਦਸ ਮਿੰਟ ਘਰ ਅੱਪੜਦੇ ਲੱਗ ਜਾਣੇ ਤੇ ਇੰਨੇ ਹੀ ਪਰਤਦੇ। ਰਹਿੰਦੇ ਪੰਜ ਦਸ ਮਿੰਟ ਹੀ ਹੋਣੇ ਵਿੱਚ ਦਾਣਾ ਕਬੂਤਰਾਂ ਨੂੰ ਪਾਉਣ ਲਈ। ਕਈ ਵਾਰ ਇਹਨੇ ਮੈਨੂੰ ਵੀ ਨਾਲ ਹੀ ਕੁੰਝ ਲੈਣਾ। ਕਈ ਵਾਰ ਮੇਰਾ ਦਿਲ ਨਾ ਕਰਨਾ, ਪਰ ਇਹਨੇ ਮੇਰੀ ਗੱਲ ਨਾ ਸੁਣਨੀ ਤੇ ਮੇਰਾ ਹੱਥ ਖਿੱਚ ਕੇ ਭੱਜਣ ਦੀ ਕਰਨੀ। ਕਈ ਲੋਭ ਦੇਣੇ। ਉਂਝ ਕਬੂਤਰਾਂ ਦਾ ਮੈਨੂੰ ਵੀ ਸ਼ੌਕ ਸੀ। ਬਸ ਅੱਧੀ ਛੁੱਟੀ ਦੀ ਇਸ ਖੇਚਲ ਤੋਂ ਤਰਾਂਦਾ ਸਾਂ ਮੈਂ। ਬਹੁਤ ਭੈੜਾ ਸ਼ੌਕ ਏ ਇਹ। ਸਕੂਲੋਂ ਆ ਬਸਤਾ ਸੁੱਟ ਭੱਜ ਸਿੱਧਾ ਕੋਠੇ ਉੱਤੇ, ਨਾ ਖਾਣ ਦਾ ਹੋਸ਼ ਨਾ ਪੀਣ ਦਾ। ਮਾਵਾਂ ਸਾਰੇ ਵੇਲੇ ਹੇਠੋਂ ਵਾਜਾਂ ਮਾਰਦੀਆਂ ਰਹਿਣਾ। ਸਿਖਰ ਦੁਪਹਿਰਾਂ ਨੂੰ ਜਦੋਂ ਪਖੇਰੂਆਂ ਤੇ ਜਨੌਰਾਂ ਦੀਆਂ ਜੀਭਾਂ ਬਾਹਰ ਨੂੰ ਨਿਕਲੀਆਂ ਹੁੰਦੀਆਂ, ਅਸੀਂ ਖੁੱਡੇ ਵਿੱਚੋਂ ਦੋ ਚਾਰ ਕਬੂਤਰ ਛੱਡ ਕੇ ਛਤਰੀ ਉੱਤੇ ਬਹਾ ਦੇਣੇ ਤੇ ਨਵਾਂ ਕਬੂਤਰ ਫੜਨ ਦੀ ਉਡੀਕ ਕਰਨੀ। ਜੇ ਤਾਂ ਮਰਜ਼ੀ ਮੂਜਬ ਹੋਇਆ, ਜਿਵੇਂ ਜ਼ਾਨ, ਸੁਰਖਾ, ਚੀਨ ਜਾਂ ਕੋਈ ਹੋਰ, ਤਾਂ ਰੱਖ ਲੈਸਾਂ, ਨਹੀਂ ਤਾਂ ਵੇਚ ਕੇ ਕੁਝ ਪੈਸੇ ਪਾ ਕੇ ਦੂਜੀ ਕਿਸਮ ਦਾ ਲੈ ਆਵਸਾਂ। ਕਈ ਵਾਰੀ ਇੱਕ ਦੂਜੇ ਨਾਲ ਵਟਾਂਦਰਾ ਕਰ ਲੈਣਾ। ਕਈ ਕਈ ਦਿਨ ਗੱਲਬਾਤ ਚੱਲਦੀ ਰਹਿਣੀ ਤੇ ਅਖੀਰ ਲੰਮੀ ਗੱਲਬਾਤ ਕਰਨ ਮਗਰੋਂ ਕਿਤੇ ਜਾ ਇਹ ਵਟਾਂਦਰਾ ਹੋਣਾ। ਕੋਠੇ ਦੀ ਕੰਧ ਉੱਤੇ ਲੱਥੇ ਨਵੇਂ ਕਬੂਤਰ ਨੂੰ ਚੁੱਪ ਕਰਕੇ ਪੋਲੇ ਪੈਰੀਂ ਜਾ ਫੜਨਾ ਖਾਸ ਜਾਚ ਦਾ ਕੰਮ ਏ।
ਨਵਾਂ ਉਤਰਿਆ ਕਬੂਤਰ ਦਾਣਾ ਖਾਂਦੇ ਕਬੂਤਰਾਂ ਨਾਲ ਨਹੀਂ ਰਲਦਾ। ਪਹਿਲੇ ਉਹ ਉੱਪਰੋਂ ਉੱਪਰੋਂ ਉੱਡ ਫੇਰੀਆਂ ਲਾਉਂਦਾ ਰਹਿੰਦਾ, ਮੁੜ ਛੱਤਰੀ ਜਾਂ ਨਾਲ ਦੇ ਕਿਸੇ ਹੋਰ ਕੋਠੇ ਦੀ ਕੰਧ ਉੱਤੇ ਬਹਿ ਵੇਖਦਾ ਰਹਿਸੀ। ਜੇ ਉਹ ਛੱਤਰੀ ਬਹਿ ਜਾਏ, ਫਿਰ ਹੇਠਾਂ ਲੱਥਣ ਦੀ ਆਸ ਵੀ ਹੁੰਦੀ ਏ। ਫੇਰ ਭਾਵੇਂ ਕੋਠੇ ਦੀ ਕੰਧ ਉੱਤੇ ਆ ਬਵੇ ਜਾਂ ਫਿਰ ਉੱਥੋਂ ਹੀ ਇੱਕ ਦੋ ਘੰਟੇ ਬਹਿ ਕੇ ਉੱਡ ਜਾਏ। ਬਾਜ਼ੇ ਵੇਲੇ ਅੱਧਾ ਅੱਧਾ ਦਿਨ ਲੰਘ ਜਾਂਦਾ ਏ, ਪਰ ਨਾ ਆਸ ਟੁੱਟਦੀ ਏ ਤੇ ਨਾ ਪੂਰੀ ਹੁੰਦੀ ਏ। ਫੇਰ ਜੇ ਨਵਾਂ ਕਬੂਤਰ ਉਤਰਿਆ ਹੋਵੇ ਤੇ ਤੁਹਾਨੂੰ ਕੋਠੇ ਉੱਤੇ ਲੁਕ ਕੇ ਬਹਿਣਾ ਪੈਂਦਾ ਏ। ਇਸ ਲਈ ਦਾਣਾ ਪਾਉਣ ਲੱਗੇ ਜੇ ਕਬੂਤਰ ਫੜਨ ਦਾ ਆਹਰ ਹੋਵੇ ਤਾਂ ਪੱਬਾਂ ਭਾਰ ਲੁਕਵੇਂ ਬਹਿ ਕੇ ਦਾਣਾ ਪਾਉਂਦੇ ਰਹੋ। ਇੱਕ ਵਾਰੀ ਮੈਂ ਉਹਦੇ ਕੋਠਿਓਂ ਕਬੂਤਰ ਫੜਿਆ ਸੀ। ਅਜੇ ਅਸਾਂ ਖੁੱਡੇ ਦਾ ਬੂਹਾ ਖੋਲ੍ਹਿਆ ਤੇ ਦਾਣਾ ਸੁੱਟਿਆ ਹੀ ਹੋਣਾ ਏ ਪਈ ਇੱਕ ਭੁੱਲਿਆ ਕਬੂਤਰ ਸਿੱਧਾ ਕੰਧੀਂ ਆ ਬੈਠਾ। ਮੈਂ ਆਖਿਆ, ਮੈਨੂੰ ਕਰਨ ਦੇ ਆਹਰ। ਭਾਵੇਂ ਮੈਂ ਇਸ ਕੰਮ ਦਾ ਉੱਚਾ ਖਿਡਾਰੀ ਤਾਂ ਕਦੇ ਨਹੀਂ ਰਿਹਾ, ਪਰ ਉਸ ਵੇਲੇ ਪੋਲੇ ਪੈਰੀਂ ਚੁੱਪ ਚੁਪੀਤੇ ਜਾ ਕੇ ਅਚਨਚੇਤ ਕੰਧ ਉੱਤੇ ਬੈਠੇ ਕਬੂਤਰ ਨੂੰ ਸਿੱਧਾ ਗਿੱਚੀ ਤੋਂ ਨੱਪ ਲਿਆ। ਮੇਰਾ ਇਹ ਜਮਾਤੀ, ਜੇ ਇਹ ਉਹੀ ਏ ਜਿਹਦਾ ਹੁਣ ਨਾਂ ਵੀ ਚੇਤੇ ਨਹੀਂ ਸੀ ਆਉਂਦਾ ਪਿਆ, ਖੁਸ਼ੀ ਨਾਲ ਝੱਲਾ ਹੋ ਗਿਆ ਤੇ ਛਾਲਾਂ ਮਾਰਨ ਤੇ ਲੁੱਡੀ ਪਾਉਣ ਲੱਗ ਪਿਆ। ਉਸ ਧਾਗੇ ਨਾਲ ਕਬੂਤਰ ਦੇ ਕੁਝ ਪਰ ਬੰਨ੍ਹ ਦਿੱਤੇ। ਕਬੂਤਰਾਂ ਨੂੰ ਘਰੇ ਗਿਝਾਉਣ ਲਈ ਜਾਂ ਉਹਨਾਂ ਦੇ ਪਰ ਕੱਪ ਦਿੰਦੇ ਹਨ ਜਾਂ ਫਿਰ ਧਾਗੇ ਨਾਲ ਬੰਨ੍ਹ ਦਿੰਦੇ ਹਨ ਤੇ ਦੋ ਚਾਰ ਹਫ਼ਤਿਆਂ ਮਗਰੋਂ ਉਹ ਗਿੱਝ ਜਾਂਦਾ ਏ। ਉਸ ਦਿਨ ਸਾਨੂੰ ਖੌਰੇ ਸਕੂਲ ਪਰਤਦੇ ਵਾਹਵਾ ਚਿਰ ਹੋ ਗਿਆ। ਇੱਕ ਅੱਧਾ ਪੀਰੀਅਡ ਤਾਂ ਖੁੰਝਾਈ ਬੈਠੇ ਸਾਂ, ਪਰ ਸਾਨੂੰ ਮਾਰ ਦੀ ਪਰਵਾਹ ਨਹੀਂ ਸੀ। ਅਸੀਂ ਤਾਂ ਜਿਹੜਾ ਕਬੂਤਰ ਫੜਿਆ ਸੀ ਉਹਦੀ ਲੋਰ ਵਿੱਚ ਸਾਂ। ਮੇਰੇ ਵਾਰ-ਵਾਰ ਪੁੱਛਣ ਉੱਤੇ ਉਹ ਚੰਗਾ ਭਲਾ ਖਿਝ ਜਾਂਦਾ ਏ ਤੇ ਸਿੱਧਾ ਆਖ ਦਿੰਦਾ ਏ ਉਸ ਨਹੀਂ ਪਛਾਣਿਆ। ਨਾਲੇ ਉਸ ਕੋਲ ਐਨਾ ਵੇਲਾ ਨਹੀਂ ਤੇ ਮੇਰੀ ਗੱਲ ਨੂੰ ਲਾਂਭੇ ਕਰਕੇ ਪੁੱਛਦਾ ਏ ਭਈ ਮੈਂ ਕਿਹੜੀ ਸ਼ੈ ਲੈਣੀ ਏ। ਮੋਟਰਸਾਈਕਲ ਦੀ ਪਿਛਲੀ ਬੱਤੀ। ਉਹ ਕੰਪਨੀ ਦਾ ਨਾਂ ਤੇ ਮਾਡਲ ਪੁੱਛਦਾ ਏ ਤੇ ਬੱਤੀ ਲੱਭਣ ਲਈ ਪੁਰਜ਼ਿਆਂ ਨੂੰ ਭਾਲਣ ਲੱਗ ਪੈਂਦਾ ਏ, ਪਰ ਮੈਂ ਹਾਰ ਨਹੀਂ ਮੰਨਦਾ। ਉਹ ਬੱਤੀ ਲੈ ਕੇ ਆਉਂਦਾ ਏ ਤੇ ਮੈਂ ਸਿੱਧਾ ਸਕੂਲ ਦਾ ਨਾਂ ਤੇ ਨਾਲ ਹੀ ਮੁਹੱਲੇ ਦਾ ਨਾਂ ਵੀ ਲੈ ਦੇਨਾ ਵਾਂ ਤੇ ਕੁਝ ਪੁਰਾਣੀਆਂ ਨਿਸ਼ਾਨੀਆਂ ਚੇਤੇ ਕਰਾਉਂਦਾ ਹਾਂ। ਹੁਣ ਉਹਨੂੰ ਲੱਗਦਾ ਏ ਪਈ ਕੋਈ ਰਾਹ ਨਹੀਂ। ਪਹਿਲੀ ਵਾਰ ਉਹ ਮੈਨੂੰ ਕੁਝ ਚਿਰ ਧਿਆਨ ਨਾਲ ਵੇਖਦਾ ਅਚਨਚੇਤ ਉੱਚੀ ਆਂਹਦਾ ਏ, ਓਏ ਤੂੰ ਉਹ ਤਾਂ ਨਹੀਂ ਜਿਹਦਾ ਪਿਓ ਮਰ ਗਿਆ ਸੀ ਤੇ ਤੇਰੀ ਫੀਸ ਮਾਫ਼ ਹੁੰਦੀ ਸੀ?
ਉਹਦੇ ਇੰਜ ਉੱਚੀ ਬੋਲਣ ਉੱਤੇ ਕੋਲ ਖੜ੍ਹੇ ਇੱਕ ਦੋ ਗਾਹਕ ਤੇ ਵਰਕਸ਼ਾਪ ਦੇ ਮੁੰਡੇ ਸਾਡੇ ਵੱਲ ਤੱਕਣ ਲੱਗ ਪਵੰਦੇ ਹਨ। ਮੇਰਾ ਉਹਨੂੰ ਸਿਹਾਣਨ ਦਾ ਸਾਰਾ ਚਾਅ ਠੰਡਾ ਜਿਹਾ ਪੈ ਜਾਂਦਾ ਏ, ਪਰ ਨਾਲੇ ਇਹ ਸੁੱਖ ਵੀ ਹੁੰਦਾ ਏ ਭਈ ਮੇਰਾ ਅਗਵੇੜ ਠੀਕ ਹੀ ਸੀ। ਪੰਝੀ ਸਤਾਈ ਵਰ੍ਹੇ ਪੁਰਾਣੀ ਗੱਲ ਸੀ। ਫੇਰ ਉਹ ਗਾਹਕ ਭੁਗਤਾਉਂਦਾ ਵਿੱਚ-ਵਿੱਚ ਗੱਲਾਂ ਕਰਦਾ ਰਿਹਾ। ਨਾਂ ਸਾਨੂੰ ਦੋਵਾਂ ਨੂੰ ਯਾਦ ਨਹੀਂ। ਮੈਂ ਉਹਦਾ ਨਾਂ ਪੁੱਛਦਾਂ ਤੇ ਆਪਣਾ ਦੱਸਦਾ ਵਾਂ। ਗੱਲਾਂ ਕਰਦਾ ਇੱਕ ਦੋ ਵਾਰ ਉਹ ਮੁੜ-ਮੁੜ ਆਖਦਾ ਏ, ਯਾਰ ਕਮਾਲ ਐ, ਐਨੇ ਅਰਸੇ ਬਾਅਦ ਵੀ ਤੂੰ ਮੈਨੂੰ ਪਛਾਣ ਲਿਆ। ਫੇਰ ਮੇਰੇ ਕੰਮ ਬਾਰੇ ਪੁੱਛਦਾ ਏ। ਐ ਤੁਹਾਡੇ ਮਾਸਟਰਾਂ ਕੋਲ ਹੀ ਇੰਨਾ ਵੇਲਾ ਹੁੰਦਾ ਏ ਭਈ ਲੋਕਾਂ ਨੂੰ ਪਹਿਚਾਣਦੇ ਫਿਰੋ। ਮੈਂ ਤਾਂ ਤੈਨੂੰ ਪਤਾ ਏ ਸਕੂਲ ਵਿੱਚੇ ਹੀ ਛੱਡ ਦਿੱਤਾ ਸੀ। ਉਦੋਂ ਤੋਂ ਇਹੋ ਕੰਮ ਕਰਦਾ ਪਿਆ ਵਾਂ। ਇਹ ਤਿੰਨ ਚਾਰ ਹੱਟੀਆਂ ਮੇਰੀਆਂ ਹੀ ਹਨ। ਪਰ ਉਹ ਗੱਲ ਪੂਰੀ ਨਹੀਂ ਕਰਦਾ, ਕਿਤੇ ਵਿੱਚੇ ਹੀ ਡੱਕ ਲੈਂਦਾ ਏ। ਇਹ ਤਾਂ ਮੈਂ ਵੇਖ ਲਿਆ ਏ ਕਿ ਉਹਦਾ ਆਦਰ ਭਾਅ ਚੋਖਾ ਏ, ਹੱਟੀ ਮਾਲ ਨਾਲ ਭਰੀ ਏ ਤੇ ਦੋ ਚਾਰ ਮੁੰਡੇ ਵੀ ਉਹਨੇ ਰੱਖੇ ਹੋਏ ਨੇ। ਤੇਰੇ ਅੱਬਾ ਜੀ ਬਿਮਾਰ ਸਨ? ਅਖੀਰ ਮੈਂ ਸਵਾਲਾਂ ਰਾਹੀਂ ਪੂਰੀ ਗੱਲ ਜਾਣਨ ਦਾ ਆਹਰ ਕਰਨਾ ਵਾਂ। ਯਾਰ ਉਹ ਤਾਂ ਉਦੋਂ ਹੀ ਫੌਤ ਹੋ ਗਏ ਸਨ, ਤਾਂਹੀਓਂ ਤਾਂ ਸਕੂਲ ਛੱਡ ਦਿੱਤਾ। ਇੱਥੇ ਇੱਕ ਐਵੇਂ ਜਿਹੀ ਠਾਹਰ ਸੀ ਉਹਨਾਂ ਦੀ, ਉੱਥੋਂ ਹੀ ਕੰਮ ਟੋਰਿਆ। ਸਾਡੀਆਂ ਇੱਕ ਦੋ ਪਲ ਦੀਆਂ ਗੱਲਾਂ ਵਿੱਚ ਹੀ ਕਈ ਗਾਹਕ ਇਕੱਠੇ ਹੋ ਗਏ ਸਨ। ਕਿੰਨੇ ਪੈਸੇ? ਮੈਂ ਨਵੀਂ ਬੱਤੀ ਨੂੰ ਚੁੱਕਦੇ ਆਖਿਆ। ਬਹੁਤਿਆਂ ਗਾਹਕਾਂ ਦਾ ਧਿਆਨ ਕਰਕੇ ਉਹਦੇ ਮੂੰਹ ਉੱਤੇ ਉਂਝ ਦੇ ਹਟਵਾਣੀਆਂ ਵਾਂਗਰ ਦਾ ਮੁਹਾਂਦਰਾ ਉੱਘੜਿਆ, ਜਿਹੜਾ ਦਿਨ ਭਰ ਇੱਕ ਤ੍ਰਿਖੇ ਜਿਹੇ ਰੁਝੇਵੇਂ ਵਿੱਚ ਫਾਥੇ ਹੋਵਣ ਤੇ ਇੱਕੋ ਜਿਹੇ ਬੇਅੰਤ ਕੰਮ ਕਰਨ ਪਾਰੋਂ ਵਰ੍ਹਿਆਂ ਵਿੱਚ ਜੰਮਦਾ, ਪੁੰਗਰਦਾ, ਵੱਧਦਾ, ਨਾਲ ਹੀ ਬੁੱਢਾ ਹੋ ਜਾਂਦਾ ਏ। ਬੇਮਹਿਸੂਸਿਆ ਤੇ ਜੰਮਿਆ, ਵਿਜੋਗਿਆ ਜਿਹਾ ਮੁਹਾਂਦਰਾ। ਮੁੰਡਾ ਬੱਤੀ ਲਾਉਂਦਾ ਏ, ਉਹ ਆਖਦਾ ਏ ਤੇ ਫੇਰ ਇੱਕਦਮ ਜਿਵੇਂ ਕਿਸੇ ਗੱਲ ਦੀ ਸਾਰ ਕਰਦਿਆਂ ਆਪਣੇ ਬੇਮਹਿਸੂਸੇ ਮੁਹਾਂਦਰੇ ਵਿੱਚੋਂ ਆਹਰ ਕਰਕੇ ਅਸਲ ਪੁਰਾਣਾ ਮੁਹਾਂਦਰਾ ਉਘੇੜਦਿਆਂ ਪੁੱਛਦਾ ਏ, ਯਾਰ ਚਾਹ ਤਾਂ ਪੀ, ਮੁੰਡਾ ਬੱਤੀ ਲਾਉਂਦਾ ਏ, ਚਾਹ ਪੀ ਕੇ ਜਾਵੀਂ। ਇੱਕ ਪਲ ਨੂੰ ਸਕੂਲ ਦਾ ਕਾਲੀ ਮਿਰਚ ਉਂਝ ਦਾ ਉਂਝ ਹੀ ਮੈਨੂੰ ਸਾਹਮਣੇ ਖੜ੍ਹਾ ਨਜ਼ਰੀਂ ਆਉਂਦਾ ਏ। ਉਂਝ ਹੀ ਮੂੰਹ ਹੇਠਾਂ ਕਰਕੇ ਪੋਲੇ ਮੂੰਹ ਨਾਲ ਗੱਲ ਕਰਦਾ ਤੇ ਗੱਲ-ਗੱਲ ਉੱਤੇ ਮੇਰੀ ਬਾਂਹ ਖਿੱਚਦਾ। ਮੈਂ ਚੁੱਪ ਕਰ ਜਾਨਾ ਵਾਂ। ਉਹ ਕੰਮ ਕਰਦਿਆਂ ਮੁੰਡਿਆਂ ਵਿੱਚੋਂ ਇੱਕ ਨੂੰ ਚਾਹ ਲਿਆਵਣ ਦਾ ਆਖਦਾ ਏ ਤੇ ਇੱਕ ਹੋਰ ਨੂੰ ਮੇਰੀ ਮੋਟਰਸਾਈਕਲ ਨੂੰ ਪਿਛਲੀ ਬੱਤੀ ਲਾਵਣ ਦਾ ਕਹਿੰਦਾ ਏ।
ਮੈਨੂੰ ਉਹ ਹੱਟੀ ਤੋਂ ਕੁਝ ਹਟਵੇਂ ਇੱਕ ਸਟੂਲ ਉੱਤੇ ਬਹਿਣ ਦਾ ਆਖ ਕੇ ਗਾਹਕ ਭੁਗਤਾਉਣ ਲੱਗ ਪੈਂਦਾ ਏ। ਮੈਨੂੰ ਬੈਠਦਿਆਂ ਹੀ ਜਾਪਦਾ ਏ, ਮੈਂ ਐਵੇਂ ਹੀ ਚਾਹ ਪੀਣ ਬਹਿ ਗਿਆ ਹਾਂ। ਚਾਹ ਦੀ ਕੋਈ ਲੋੜ ਤਾਂ ਨਹੀਂ ਸੀ। ਮੁੰਡੇ ਕੋਲੋਂ ਪਿਛਲੀ ਬੱਤੀ ਦੇ ਪੇਚ ਨਹੀਂ ਖੁੱਲ੍ਹਦੇ ਪਏ ਸਨ। ਪਿਛਲੀ ਟੁੱਟੀ ਬੱਤੀ ਦੀ ਰਹਿੰਦ ਖੂੰਹਦ ਵੀ ਨਾਲ ਹੀ ਸੀ। ਮੁੰਡੇ ਮਸਾਂ ਪੇਚ ਖੋਲ੍ਹੇ ਤੇ ਝੱਟ ਨਵੀਂ ਬੱਤੀ ਲਾ ਦਿੱਤੀ। ਚਾਹ ਅਜੇ ਵੀ ਨਹੀਂ ਸੀ ਆਈ। ਉਹ ਗਾਹਕ ਭੁਗਤਾਉਂਦਾ ਰਿਹਾ, ਮੈਂ ਐਵੇਂ ਹੀ ਚਾਹ ਪੀਣ ਬਹਿ ਗਿਆ। ਅਖੀਰ ਚਾਹ ਆਈ। ਮੈਂ ਝੱਬਦੇ ਪੀਤੀ ਤੇ ਉੱਠ ਖਲ੍ਹਾ ਹੋਇਆ। ਕਿੰਨੇ ਪੈਸੇ? ਪੈਂਤੀ ਬਣਦੇ ਨੇ, ਤੂੰ ਤੀਹ ਦੇ ਦੇ। ਤੀਹ ਮੇਰੀ ਖਰੀਦ ਏ, ਬੱਤੀ ਲਾਵਣ ਦੀ ਮਜ਼ਦੂਰੀ ਵੀ ਮੈਂ ਛੱਡ ਦਿੱਤੀ ਏ। ਉਸ ਨੂੰ ਪੈਸੇ ਫੜਾਉਂਦੇ ਨੂੰ ਮੈਂ ਐਵੇਂ ਹੌਲੀ ਜਿਹੀ ਪੁੱਛਿਆ, ਤੇ ਕਬੂਤਰ? ਉਹ ਕਬੂਤਰ? ਹਾਂ, ਉਹ ਉੱਡ ਗਏ। ਆਖ ਕੇ ਉਹ ਮੁੜ ਹੱਟੀ ਵਿੱਚ ਗਵਾਚ ਗਿਆ।